ਪਾਠ 3, ਸ਼ੇਰ। ਬਿੱਲੀ ਸ਼ੇਰ ਦੀ ਮਾਸੀ ਹੈ। ਕਿੱਥੇ ਸ਼ੇਰ ਤੇ ਕਿੱਥੇ ਬਿੱਲੀ, ਇੱਕ ਜੰਗਲ ਦਾ ਰਾਜਾ ਤੇ ਦੂਜੀ ਇੱਕ ਛੋਟਾ ਜਿਹਾ ਪ੍ਰਾਣੀ, ਜਿਹੜਾ ਹੱਦ ਦਰਜੇ ਦਾ ਡਰਪੋਕ, ਜੋ ਇੱਕ ਕੁੱਤੇ ਤੋਂ ਵੀ ਡਰ ਜਾਵੇ, ਪਰ ਇਹ ਹੈ ਸੱਚ। ਬਿੱਲੀ ਤੇ ਸ਼ੇਰ ਦੋਵੇਂ ਇੱਕ ਹੀ ਨਸਲ ਦੇ ਪ੍ਰਾਣੀ ਹਨ। ਦੋਹਾਂ ਦੀ ਨਸਲ ਦਾ ਨਾਂ ਜੀਵ ਵਿਗਿਆਨੀਆਂ ਨੇ ਫੈਲਾਈਨ ਰੱਖਿਆ ਹੈ। ਇਸ ਤਰ੍ਹਾਂ ਬਿੱਲੀ ਨੂੰ ਸ਼ੇਰ ਦੀ ਮਾਸੀ ਕਹਿ ਦੇਣਾ ਕੋਈ ਅਤਿਕਥਨੀ ਨਹੀਂ। ਸ਼ੇਰ ਹੀ ਸ਼ਾਇਦ ਇੱਕ ਐਸਾ ਜਾਨਵਰ ਹੈ ਜਿਸ ਬਾਰੇ ਲੋਕ ਬਹੁਤ ਘੱਟ ਜਾਣਦੇ ਹਨ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਸ਼ੇਰਾਂ ਦੀ ਗਿਣਤੀ ਬਹੁਤ ਘਟ ਰਹੀ ਹੈ। ਅਸੀਂ ਸ਼ੇਰ ਨੂੰ ਸਿਰਫ ਸਰਕਸ ਜਾਂ ਚਿੜੀਆ ਘਰ ਵਿੱਚ ਹੀ ਦੇਖਦੇ ਹਾਂ। ਜੰਗਲ ਕਿਉਂਕਿ ਘਟ ਰਹੇ ਹਨ, ਸ਼ੇਰ ਦੀ ਗਿਣਤੀ ਵੀ ਦਿਨੋ-ਦਿਨ ਘਟ ਰਹੀ ਹੈ। ਇੰਜ ਵੀ ਕਿਹਾ ਜਾ ਸਕਦਾ ਹੈ ਕਿ ਸ਼ੇਰ ਤਾਂ ਅਲੋਪ ਹੋ ਗਿਆ ਹੈ। ਇੱਕ ਗੱਲ ਆਮ ਹੈ ਕਿ ਸ਼ੇਰ ਜੰਗਲ ਦਾ ਰਾਜਾ ਹੈ। ਅਕਸਰ ਲੋਕ ਹਰ ਇੱਕ ਸ਼ੇਰ ਨੂੰ ਸ਼ੇਰ ਕਹਿ ਦਿੰਦੇ ਹਨ, ਪਰ ਸ਼ੇਰ ਦੀਆਂ ਵੀ ਕਈ ਕਿਸਮਾਂ ਹਨ ਤੇ ਇਹਨਾਂ ਬਾਰੇ ਜਾਣਕਾਰੀ ਉਨੀ ਹੀ ਦਿਲਚਸਪ ਹੈ ਜਿੰਨੀ ਸ਼ੇਰ ਦੀ ਕਹਾਣੀ। ਸ਼ੇਰਾਂ ਦੀਆਂ ਇਹਨਾਂ ਕਿਸਮਾਂ ਵਿੱਚ ਬੱਬਰ ਸ਼ੇਰ ਵੀ ਹੈ, ਚੀਤਾ ਵੀ, ਸ਼ੇਰ ਵੀ, ਤੇਂਦੂਆ ਵੀ ਤੇ ਲੱਕੜਬੱਗਾ ਵੀ। ਹਰ ਇੱਕ ਕਿਸਮ ਦਾ ਇੱਕ ਵੱਖਰਾ ਸੁਭਾਅ ਹੈ, ਵੱਖਰਾ ਹੀ ਰਹਿਣ-ਸਹਿਣ ਦਾ ਤਰੀਕਾ ਹੈ। ਭਾਰਤੀ ਸ਼ੇਰ ਸਭ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਦੇ ਸ਼ਿਕਾਰੀਆਂ ਨੂੰ ਬੰਗਾਲ ਵਿੱਚ ਹੀ ਮਿਲਿਆ। ਉਹਨਾਂ ਤੋਂ ਇਸ ਦਾ ਨਾਂ ਰਾਇਲ ਬੰਗਾਲ ਟਾਈਗਰ ਪਿਆ। ਭਾਰਤ ਵਿੱਚ ਮਿਲਣ ਵਾਲਾ ਸ਼ੇਰ ਦੂਜੇ ਸ਼ੇਰਾਂ ਵਾਂਗ ਹੀ ਹੁੰਦਾ ਹੈ ਜਿਹੜੇ ਦੁਨੀਆ ਦੇ ਦੂਜੇ ਭਾਗਾਂ ਵਿੱਚ ਮਿਲਦੇ ਹਨ। ਸ਼ੇਰ ਹਰ ਤਰ੍ਹਾਂ ਦੇ ਮੌਸਮ ਵਿੱਚ ਰਹਿ ਸਕਦਾ ਹੈ। ਇਹ ਕੋਰੀਆ ਦੇ ਸਖਤ ਸਰਦ ਵਾਤਾਵਰਣ ਅਤੇ ਭਾਰਤ ਦੀਆਂ ਲੂਸਦੀਆਂ ਗਰਮੀਆਂ ਵਿੱਚ ਵੀ ਜ਼ਿੰਦਾ ਰਹਿ ਸਕਦਾ ਹੈ। ਫਿਰ ਚਾਹੇ ਹਿਮਾਲਿਆ ਦੀਆਂ ਮਿਲੀਆਂ ਪਹਾੜੀਆਂ ਹੋਣ ਜਾਂ ਅਸਾਮ ਤੇ ਕੇਰਲਾ ਦੇ ਮੀਂਹ-ਗੜੁੱਚ ਇਲਾਕੇ, ਉੱਤਰਾਖੰਡ ਦੀ ਬਰਫੀਲੀ ਹਵਾ ਹੋਵੇ ਜਾਂ ਸੁੰਦਰਬਨ ਦੀ ਦਲਦਲ, ਸ਼ੇਰ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਹਰ ਤਰ੍ਹਾਂ ਦੇ ਜਲਵਾਯੂ ਵਿੱਚ ਜੀਣ ਦਾ ਹੁਨਰ ਸ਼ੇਰ ਕੋਲ ਹੈ। ਸ਼ੇਰ ਦੇ ਸਰੀਰ ਦਾ ਰੰਗ ਸੁਨਹਿਰੀ ਭੂਰਾ ਹੁੰਦਾ ਹੈ ਤੇ ਇਸ ਦੀ ਪਿੱਠ ਉੱਪਰ ਦੁਪਾਸੀ ਕਾਲੀਆਂ ਧਾਰੀਆਂ ਹੁੰਦੀਆਂ ਹਨ। ਇਹ ਧਾਰੀਆਂ ਨਸਵਾਰੀ ਤੇ ਕਾਲੀ ਭਾ ਮਾਰਦੀਆਂ ਹਨ। ਸ਼ੇਰ ਦੀ ਹਿੱਕ ਤੇ ਢਿੱਡ ਦਾ ਹਿੱਸਾ ਸਫੈਦ ਹੁੰਦਾ ਹੈ। ਨਿੱਕੀ ਉਮਰੇ ਇਸ ਦੀ ਜੱਤ ਬੜੀ ਬੂਰਦਾਰ ਤੇ ਰੇਤ ਰੰਗੀ ਹੁੰਦੀ ਹੈ, ਪਰ ਜਿਵੇਂ-ਜਿਵੇਂ ਸ਼ੇਰ ਜਵਾਨ ਹੁੰਦਾ ਹੈ, ਇਸ ਦੀਆਂ ਧਾਰੀਆਂ ਦਾ ਰੰਗ ਉਗੜਨ ਲੱਗਦਾ ਹੈ। ਸਰਦੀਆਂ ਵਿੱਚ ਸ਼ੇਰ ਦੀ ਜੱਤ ਸੰਘਣੀ ਹੋ ਜਾਂਦੀ ਹੈ ਤੇ ਰੰਗ ਗੂੜ੍ਹਾ ਹੋ ਜਾਂਦਾ ਹੈ। ਆਪਣੇ ਸਰੀਰ ਦੀ ਬਣਤਰ ਤੇ ਰੰਗ ਰੂਪ ਕਾਰਨ ਸ਼ੇਰ ਆਪਣੇ ਆਲੇ-ਦੁਆਲੇ ਵਿੱਚ ਰਲਗੱਡ ਹੋ ਜਾਂਦਾ ਹੈ।
ਉਸ ਨੂੰ ਆਪਣੇ ਆਲੇ-ਦੁਆਲੇ ਵਿੱਚ ਛਿਪਣ ਵਿੱਚ ਮਦਦ ਮਿਲਦੀ ਹੈ। ਅਕਸਰ ਝਾੜੀਆਂ ਪਿੱਛੇ ਲੁਕ ਕੇ ਬੈਠੇ ਹੋਏ ਸ਼ੇਰ ਦਾ ਸ਼ਿਕਾਰੀਆਂ ਨੂੰ ਪਤਾ ਨਹੀਂ ਲੱਗਦਾ। ਸ਼ੇਰ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਉਹ ਅਚਾਨਕ ਨੇੜੇ ਆਉਣ ਉੱਪਰ ਹਮਲਾ ਕਰ ਦਿੰਦਾ ਹੈ। ਸ਼ੇਰ ਬਿੱਲੀ ਦੀ ਨਸਲ 'ਚੋਂ ਹੈ, ਇਸ ਲਈ ਬਿੱਲੀ ਨਾਲ ਇਸ ਦੀਆਂ ਬਹੁਤ ਸਾਰੀਆਂ ਗੱਲਾਂ ਮਿਲਦੀਆਂ-ਜੁਲਦੀਆਂ ਹੋਣਗੀਆਂ। ਇਹ ਠੀਕ ਵੀ ਹੈ ਕਿ ਬਿੱਲੀ ਵਾਂਗ ਸ਼ੇਰ ਵੀ ਬੜਾ ਹੀ ਸਫਾਈ ਪਸੰਦ ਜਾਨਵਰ ਹੈ। ਇਸ ਦੇ ਬਾਵਜੂਦ ਸ਼ੇਰ ਦੇ ਸਰੀਰ ਵਿੱਚੋਂ ਇੱਕ ਬਦਬੂ ਆਉਂਦੀ ਰਹਿੰਦੀ ਹੈ। ਇਹ ਐਨੀ ਤਿੱਖੀ ਹੁੰਦੀ ਹੈ ਕਿ ਇਸ ਦੇ ਮੁਸ਼ਕ ਤੋਂ ਹੀ ਦੂਜੇ ਜਾਨਵਰਾਂ ਨੂੰ ਸ਼ੇਰ ਦੇ ਹੋਣਾ ਜਾਂ ਨਾ ਹੋਣ ਦਾ ਪਤਾ ਲੱਗ ਜਾਂਦਾ ਹੈ। ਬਿੱਲੀ ਤੇ ਤੇਂਦੂਆ ਪਾਣੀ ਤੋਂ ਘਬਰਾਉਂਦੇ ਹਨ ਤੇ ਵਾਹ ਲੱਗਦੀ ਪਾਣੀ ਤੋਂ ਬਚਦੇ ਰਹਿੰਦੇ ਹਨ, ਪਰ ਸ਼ੇਰ ਅਜਿਹਾ ਨਹੀਂ ਕਰਦਾ। ਉਹ ਆਪਣੇ ਆਪ ਨੂੰ ਠੰਡੀਆਂ ਕਰਨ ਲਈ ਪਾਣੀ ਵਿੱਚ ਉਤਰ ਜਾਂਦਾ ਹੈ। ਇਸ ਕਾਰਨ ਉਹ ਬਹੁਤ ਵਧੀਆ ਤੈਰਾਕ ਹੁੰਦਾ ਹੈ। ਨੇਪਾਲ ਦੇ ਸ਼ੇਰ ਅਕਸਰ ਸ਼ਾਰਦਾ ਨਦੀ ਵਿੱਚ ਤੈਰਦੇ ਹੋਏ ਭਾਰਤ ਪਹੁੰਚ ਜਾਂਦੇ ਹਨ। ਸ਼ੇਰ ਦੇ ਬਿੜਕ ਬਹੁਤ ਤਿੱਖੀ ਹੁੰਦੀ ਹੈ। ਨਿੱਕੀ ਤੋਂ ਨਿੱਕੀ ਬਿੜਕ ਵੀ ਉਸ ਦੇ ਕੰਨ ਸੁਣ ਲੈਂਦੇ ਹਨ ਤੇ ਖਤਰੇ ਦਾ ਅਹਿਸਾਸ ਹੁੰਦਿਆਂ ਹੀ ਸ਼ੇਰ ਆਪਣੇ ਸਾਹਮਣੇ ਮਰੇ ਹੋਏ ਸ਼ਿਕਾਰ ਨੂੰ ਵੀ ਛੱਡ ਕੇ ਨੱਸ ਜਾਂਦੇ ਹਨ। ਕਹਿੰਦੇ ਹਨ, ਇੱਕ ਵਾਰ ਇੱਕ ਸ਼ੇਰ ਪੂਰੀਆਂ 2 ਰਾਤਾਂ ਆਪਣੇ ਸ਼ਿਕਾਰ ਦੇ ਨੇੜੇ ਨਹੀਂ ਗਿਆ, ਕਿਉਂਕਿ ਉਸ ਨੂੰ ਝਾੜੀਆਂ ਵਿੱਚੋਂ ਕੁਝ ਅਜੀਬ ਤਰ੍ਹਾਂ ਦੀ ਆਵਾਜ਼ ਆਉਂਦੀ ਸੁਣਾਈ ਦਿੱਤੀ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਉਸ ਝਾੜੀ ਵਿੱਚ ਬੈਠਾ ਸ਼ਿਕਾਰੀ ਸ਼ੇਰ ਦੀ ਉਡੀਕ ਵਿੱਚ ਕਿਤਾਬ ਪੜ੍ਹਦਾ ਰਿਹਾ ਸੀ। ਕਾਗਜ਼ ਦੇ ਉਲਟਣ ਦੀ ਆਵਾਜ਼ ਨੇ ਸ਼ੇਰ ਨੂੰ ਚੌਂਕਾ ਦਿੱਤਾ ਸੀ। ਸ਼ੇਰਾਂ ਬਾਰੇ ਬੜੀਆਂ ਗਲਤ ਧਾਰਨਾਵਾਂ ਹਨ, ਜਿਵੇਂ ਸ਼ੇਰ ਬੜਾ ਖਤਰਨਾਕ ਜਾਨਵਰ ਹੈ ਤੇ ਆਦਮੀ ਨੂੰ ਵੇਖਦਿਆਂ ਹੀ ਇਹ ਉਸ ਉੱਪਰ ਹਮਲਾ ਕਰ ਦਿੰਦਾ ਹੈ, ਜਦੋਂ ਕਿ ਸ਼ੇਰ ਬੜਾ ਅਮਨ ਪਸੰਦ ਜਾਨਵਰ ਹੈ ਤੇ ਉਦੋਂ ਤੱਕ ਇਹ ਕਿਸੇ ਉੱਪਰ ਹਮਲਾ ਨਹੀਂ ਕਰਦਾ ਜਦੋਂ ਤੱਕ ਇਹ ਕਿਸੇ ਭੜਕਾਹਟ ਵਿੱਚ ਨਾ ਹੋਵੇ। ਸ਼ੇਰ ਦੀ ਸੁੰਘਣ ਸ਼ਕਤੀ ਵੀ ਬਹੁਤ ਜ਼ਿਆਦਾ ਤੇਜ਼ ਨਹੀਂ ਹੁੰਦੀ, ਪਰ ਫੇਰ ਵੀ ਉਹ ਰਾਤ ਦੇ ਹਨੇਰੇ ਵਿੱਚ ਸੁੰਘ ਕੇ ਹੀ ਆਪਣਾ ਸ਼ਿਕਾਰ ਲੱਭ ਲੈਂਦਾ ਹੈ। ਸ਼ੇਰ ਦਿਨ ਵੇਲੇ ਸੌਂਦਾ ਹੈ ਤੇ ਆਪਣਾ ਸ਼ਿਕਾਰ ਸਿਰਫ ਰਾਤ ਦੇ ਹਨੇਰੇ ਵਿੱਚ ਹੀ ਕਰਦਾ ਹੈ। ਰਾਤ ਦੇ ਹਨੇਰੇ ਵਿੱਚ ਉਹ ਆਪਣੀਆਂ ਅੱਖਾਂ ਤਰ੍ਹਾਂ-ਤਰ੍ਹਾਂ ਖੋਲ੍ਹ ਕੇ ਆਲੇ-ਦੁਆਲੇ ਨੂੰ ਚੰਗੀ ਤਰ੍ਹਾਂ ਦੇਖ ਸਕਦਾ ਹੈ। ਟਾਰਚ ਦੇ ਚਾਨਣ ਵਿੱਚ ਸ਼ੇਰ ਦੀਆਂ ਅੱਖਾਂ ਮਘਦੇ ਹੋਏ ਕੋਇਲੇ ਦੀ ਤਰ੍ਹਾਂ ਦਿਖਾਈ ਦਿੰਦੀਆਂ ਹਨ। ਸ਼ੇਰ ਸ਼ਿਕਾਰ ਕਰਨ ਵੇਲੇ ਜ਼ਿਆਦਾ ਰੌਲਾ ਨਹੀਂ ਪਾਉਂਦਾ। ਉਹ ਜਿਵੇਂ ਸਾਡੀਆਂ ਕਹਾਣੀਆਂ ਵਿੱਚ ਦੱਸਿਆ ਜਾਂਦਾ ਹੈ, ਦਹਾੜਦਾ ਨਹੀਂ। ਉਹ ਸਿਰਫ ਉਦੋਂ ਹੀ ਗਰਜਦਾ ਹੈ ਜਦੋਂ ਉਸ ਨੂੰ ਆਪਣੀ ਸਾਥਣ ਨੂੰ ਬੁਲਾਉਣਾ ਹੋਵੇ। ਨਹੀਂ ਤਾਂ ਸ਼ੇਰ ਆਪਣਾ ਸ਼ਿਕਾਰ ਬਹੁਤ ਹੀ ਖਾਮੋਸ਼ੀ ਨਾਲ ਕਰਦਾ ਹੈ। ਸ਼ੇਰਨੀ ਵੀ ਸਿਰਫ ਉਦੋਂ ਹੀ ਗਰਜਦੀ ਹੈ ਜਦੋਂ ਉਸ ਨੇ ਆਪਣੇ ਬੱਚਿਆਂ ਨੂੰ ਬੁਲਾਉਣਾ ਹੋਵੇ।
ਸ਼ੇਰ ਹਮੇਸ਼ਾ ਉੱਚੀ ਥਾਂ ਉੱਪਰ ਬੈਠਣਾ ਪਸੰਦ ਕਰਦਾ ਹੈ। ਉੱਚੀਆਂ ਚੱਟਾਨਾਂ ਉੱਪਰ ਸਰਦੀਆਂ ਦੀ ਧੁੱਪ ਦਾ ਨਿੱਘ ਮਾਣਨਾ ਉਸ ਦਾ ਮੁੱਖ ਸ਼ੌਕ ਹੈ। ਉਹ ਲੜਾਕਾ ਜਾਨਵਰ ਨਹੀਂ, ਉਹ ਚਾਨਣ, ਭੀੜ ਤੇ ਰੌਲੇ ਤੋਂ ਬਚ ਕੇ ਰਹਿਣਾ ਪਸੰਦ ਕਰਦਾ ਹੈ। ਬਿਨਾਂ ਛੇੜੇ ਜਾਂ ਬਿਨਾਂ ਕਿਸੇ ਉਕਸਾਹਟ ਤੋਂ ਉਹ ਕਿਸੇ ਉੱਪਰ ਹਮਲਾ ਨਹੀਂ ਕਰਦਾ। ਸ਼ੇਰ ਉਦੋਂ ਹੀ ਖਤਰਨਾਕ ਹੁੰਦਾ ਹੈ ਜਦੋਂ ਉਹ ਜ਼ਖਮੀ ਹੋਵੇ। ਸ਼ਿਕਾਰੀਆਂ ਦਾ ਅਨੁਭਵ ਹੈ ਕਿ ਸ਼ੇਰ ਬੜਾ ਹੀ ਬੁਜ਼ਦਿਲ ਜਾਨਵਰ ਹੁੰਦਾ ਹੈ। ਉਹ ਉਸ ਨੂੰ ਗਿੱਦੜ ਤੋਂ ਵੀ ਵੱਧ ਬੁਜ਼ਦਿਲ ਮੰਨਦੇ ਹਨ। ਸ਼ੇਰ ਦੀ ਬਹਾਦਰੀ ਤੇ ਜੁਰਅਤ ਉਦੋਂ ਹੀ ਦਿਖਾਈ ਦਿੰਦਾ ਹੈ ਜਦੋਂ ਉਹ ਜ਼ਖਮੀ ਹੋਵੇ। ਸ਼ੇਰ ਬਾਰੇ ਗੱਲਾਂ ਕਰਦਿਆਂ ਇਹ ਯਾਦ ਹੀ ਨਹੀਂ ਰਿਹਾ ਕਿ ਅਸੀਂ ਇੱਥੇ ਸਿਰਫ ਸ਼ੇਰ ਦੀਆਂ ਗੱਲਾਂ ਕਰ ਰਹੇ ਹਾਂ, ਬੱਬਰ ਸ਼ੇਰ ਦੀ ਨਹੀਂ।